ਡੇਰਾ ਬਾਬਾ ਨਾਨਕ ਇਲਾਕੇ 'ਚ ਕਣਕ ਦੀ ਫਸਲ ਤੇ ਗੁਲਾਬੀ ਸੁੰਡੀ ਦਾ ਹਮਲਾ, ਕਿਸਾਨ ਪਰੇਸ਼ਾਨ ਅਤੇ ਹੋਏ ਦੁਖੀ। ਡੇਰਾ ਬਾਬਾ ਨਾਨਕ ਇਲਾਕੇ ਦੇ ਪਿੰਡ ਸ਼ਾਹਪੁਰ ਦੇ ਕਿਸਾਨ ਬਲਵਿੰਦਰ ਸਿੰਘ ਸਹੂਰੀਆ ਦੀ ਕਣਕ ਦੀ ਫਸਲ ਤੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਹੈ ਤੇ ਕਰੀਬ 3 ਏਕੜ ਫਸਲ ਬਰਬਾਦ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਕਿਸਾਨ ਬਲਵਿੰਦਰ ਸਿੰਘ ਸਹੂਰੀਆ, ਆਜ਼ਾਦ ਸਿੰਘ ਨੇ ਦੱਸਿਆ ਕਿ ਬੀਤੇ ਕਈ ਸਾਲਾਂ ਤੋਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੂੰ ਸਮਝਦੇ ਹੋਏ ਉਹ ਆਪਣੀ ਪਰਾਲੀ ਦੇ ਰਹਿੰਦ ਖੁਰਦ ਨੂੰ ਅੱਗ ਨਹੀਂ ਲਗਾ ਰਹੇ ਸਨ ਅਤੇ ਪਰਾਲੀ ਨੂੰ ਖੇਤਾਂ ਵਿੱਚ ਹੀ ਵਾਹ ਕੇ ਖੇਤੀ ਕਰ ਰਹੇ ਸਨ ਅਤੇ ਕਿਸਾਨਾਂ ਕਿਹਾ ਕਿ ਮਹਿੰਗੇ ਭਾਅ ਦਾ ਬੀਜ ਅਤੇ ਡੀਏਪੀ ਖਾਦ ਨਾਲ ਕਣਕ ਦੀ ਫਸਲ ਬੀਜੀ ਸੀ, ਪਰ ਗੁਲਾਬੀ ਸੁੰਡੀ ਲੱਗਣ ਨਾਲ ਕਰੀਬ 3 ਏਕੜ ਕਣਕ ਦੀ ਫਸਲ ਖਰਾਬ ਹੋ ਚੁੱਕੀ ਹੈ। ਕਿਸਾਨਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਸੁੰਡੀ ਦੀ ਰੋਕਥਾਮ ਲਈ ਮਹਿਕਮੇ ਨੂੰ ਦਵਾਈ ਮੁਹੱਈਆ ਕਰਵਾਈ ਜਾਵੇ ਅਤੇ ਉਚਿਤ ਮੁਆਵਜ਼ਾ ਉਹਨਾਂ ਨੂੰ ਦਵਾਇਆ ਜਾਵੇ। ਉਧਰ ਨਿਰੀਖਣ ਕਰਨ ਪਹੁੰਚੇ ਖੇਤੀਬਾੜੀ ਅਧਿਕਾਰੀ ਸੁਖਦਿਆਲ ਸਿੰਘ ਅਤੇ ਸਤਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਬਲਵਿੰਦਰ ਸਿੰਘ ਸਹੂਰੀਆ ਵੱਲੋਂ ਫੋਨ ਤੇ ਜਾਣਕਾਰੀ ਦਿੱਤੀ ਗਈ ਸੀ ਕਿ ਕਣਕ ਦੀ ਫਸਲ ਤੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਹੈ। ਮੌਕੇ ਤੇ ਦੇਖਿਆ ਗਿਆ ਹੈ ਕਿ ਵਾਕਿਆ ਹੀ ਗੁਲਾਬੀ ਸੁੰਡੀ ਲੱਗਣ ਨਾਲ ਕਾਫੀ ਕਣਕ ਦੀ ਫਸਲ ਖਰਾਬ ਹੋ ਚੁੱਕੀ ਹੈ। ਖੇਤੀਬਾੜੀ ਅਧਿਕਾਰੀਆਂ ਕਿਸਾਨਾਂ ਨੂੰ ਕਿਹਾ ਕਿ ਕਣਕ ਦੀ ਫਸਲ ਤੇ ਜਲਦੀ ਤੋਂ ਜਲਦੀ ਕਲੋਰੋਪਰੀਫਾਈ ਸਪਰੇਅ ਦੀ ਛਿੜਕਾਅ ਕੀਤਾ ਜਾਵੇ। ਇਸ ਫਸਲ ਦੀ ਰਿਪੋਰਟ ਬਣਾ ਕੇ ਵਿਭਾਗ ਨੂੰ ਭੇਜੀ ਜਾਵੇਗੀ।
ਇਹ ਮਾਮਲਾ ਜੀ ਕਣਕ ਨੂੰ ਗੁਲਾਬੀ ਸੁੰਡੀ ਦਾ ਮਾਮਲਾ ਜੀ। ਅਸੀਂ ਮਹਿੰਗੇ ਭਾਅ ਦੀ ਡੀਏਪੀ, ਪਹਿਲਾਂ ਡੀਏਪੀ ਨਹੀਂ ਸੀ ਮਿਲਦੀ ਤੇ ਬੀ ਵੀ ਮਹਿੰਗੇ ਭਾਅ ਦਾ ਪਾਇਆ। ਪੰਜਾਬ ਸਰਕਾਰ ਜਿੱਦਾਂ ਮਤਲਬ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਰਾਲੀ ਨਾ ਸਾੜੋ, ਵਿੱਚ ਵਾਹੋ। ਅਸੀਂ ਵਿੱਚ ਪਰਾਲੀ ਵਾਹੀ ਆ, ਉਹ ਵੇਖ ਲਓ ਵੀ ਤੁਹਾਡੇ ਸਾਹਮਣੇ ਵੀ ਇਹ ਸੁੰਡੀ ਦਾ ਸਾਰਾ ਹੀ ਫਸਲ ਸਾਡੀ ਜਿਹੜੀ 3 ਏਕੜ ਜਿਹੜੀ ਉਹ ਖਰਾਬ ਹੋ ਚੁੱਕੀ ਹੈ। ਤੇ ਅੱਜ ਮਹਿਕਮੇ ਵਾਲੇ ਆਏ ਨੇ, ਇਹ ਵਿਚਾਰੇ ਇੰਸਪੈਕਟਰ।
ਨਹੀਂ, ਕੀ ਕਾਰਨ ਲੱਗਦਾ ਕਿ ਪੈਲੀ ਨੂੰ, ਮਤਲਬ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾਈ ਤਾਂ?
ਅਸੀਂ ਅੱਗੇ 3 ਸਾਲ ਤੋਂ ਅੱਗ ਨਹੀਂ ਲਾਈ।
ਮਤਲਬ ਤਾਂ ਸੁੰਡੀ ਪਈ ਹੈ?
ਤਾਂ ਸੁੰਡੀ ਪਈ ਹੈ ਜੀ। 3 ਸਾਲ ਤੋਂ ਅਸੀਂ ਅੱਗ ਨਹੀਂ ਲਾ ਰਹੇ। ਐਰਕ ਵੀ ਨਹੀਂ ਸੀ ਅੱਗ ਲਾਈ, ਇਹਨਾਂ ਦੇ ਨਿਰਦੇਸ਼ਾਂ ਅਨੁਸਾਰ ਵੀ ਅੱਗ ਨਹੀਂ ਲਾਉਣੀ ਤੇ ਅਸੀਂ ਅੱਗ ਨਹੀਂ ਲਾਈ ਤੇ ਅੱਗ ਨਾ ਲਾਉਣ ਦਾ ਰਿਜ਼ਲਟ ਵੇਖ ਲਓ ਵੀ ਆਹ ਵੇਖ ਲਓ ਸਾਡੀ ਸੁੰਡੀ ਇਹਦੇ ਵਿੱਚ ਖੇਤਾਂ ਦੇ ਵਿੱਚ ਕਿੱਦਾਂ ਪਈ ਹੈ ਗੁਲਾਬੀ ਸੁੰਡੀ। ਕਣਕ ਜਿਹੜੀ ਸਾਰੀ ਨਸ਼ਟ ਹੁੰਦੀ ਜਾਂਦੀ ਪਾਣੀ ਲਾਉਣ ਤੋਂ ਬਾਅਦ।
ਤੇ ਕੋਈ ਮਹਿਕਮੇ ਦੇ ਅਧਿਕਾਰੀਆਂ ਨੇ ਦੱਸਿਆ ਵੀ ਆਹ ਸਪਰੇਅ ਪਾਓ ਤੇ ਉਹਦੇ ਨਾਲ ਸੁੰਡੀ ਜਿਹੜੀ ਮਰ ਜਾਏਗੀ?
ਹੁਣ ਮਹਿਕਮੇ ਅਧਿਕਾਰੀਆਂ ਨੇ ਦੱਸਿਆ, ਏਡੀਓ ਸਾਹਿਬ ਆਏ ਨੇ ਤੇ ਮਤਲਬ ਸਾਡੇ ਇੰਸਪੈਕਟਰ ਸਾਹਿਬ ਆਏ ਨੇ, ਉਹਨਾਂ ਨੂੰ ਵਿਖਾਇਆ ਹੈ, ਉਹਨਾਂ ਦੇ ਧਿਆਨ 'ਚ ਲਿਆਂਦਾ ਹੈ। ਉਹ ਹੁਣ ਵੇਖੋ ਜਿਹੜੀ ਸਪਰੇਅ ਦੱਸਣਗੇ, ਫਿਰ ਉਹ ਸਪਰੇਅ ਉੱਤੇ ਕਰਾਂਗੇ ਅਸੀਂ। ਉਹਨਾਂ ਵਿਚਾਰੇ ਆਏ ਨੇ, ਮੌਕਾ ਵੇਖਿਆ ਉਹਨਾਂ ਨੇ ਆਣ ਕੇ।
ਹਾਂਜੀ ਸਰ।
ਬੇਨਤੀ ਹੈ ਜੀ, ਪਰਾਲੀ ਜਿਹੜੀ ਖੇਤ ਦੇ ਵਿੱਚ ਵਾਹੀ ਆ, ਪਰਾਲੀ ਦੇ ਵਿੱਚ ਪਹਿਲਾਂ ਹੀ ਆਂਡੇ ਹੁੰਦੇ ਨੇ ਸੁੰਡੀ ਦੇ, ਤੇ ਉਹ ਪਰਾਲੀ ਕਿਸੇ ਬੰਨੇ ਨਹੀਂ ਲੱਗਦੀ, ਉਹਨਾਂ ਆਂਡਿਆਂ ਨਾਲ ਹੀ ਪਰਾਲੀ ਨਾਲ ਸੁੰਡੀ ਪੈ ਜਾਂਦੀ ਆ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਨੇ ਆ ਵੀ ਪਰਾਲੀ ਦਾ ਕੋਈ ਮਸਲਾ ਹੱਲ ਕੀਤਾ ਜਾਵੇ, ਜੇ ਨਹੀਂ ਤੇ ਕਿਸਾਨ ਦਿਨੋਂ ਦਿਨ ਮਰਦਾ ਜਾਏਗਾ ਇਹਦੇ ਨਾਲ। ਤੇ ਸਰਕਾਰ ਆਪਣੇ ਵਾਅਦੇ ਪੂਰੇ ਕਰੀ ਜਾਂਦੀ, ਕਿਸਾਨ ਵੱਲ ਬਿਲਕੁਲ ਨਹੀਂ ਵੇਂਹਦੀ। ਹੁਣ ਅੱਜ ਝੋਨਾ ਰੁਲਿਆ ਵੀ ਸਰਕਾਰ ਦੀ ਦੇਣ ਆ, ਹੋਰ ਕਿਸੇ ਦੀ ਦੇਣ ਨਹੀਂ। ਸੈਂਟਰ ਦੀ ਵੀ ਹੋਏਗੀ, ਪੰਜਾਬ ਗਵਰਨਮੈਂਟ ਦੀ ਵੀ ਹੋਏਗੀ, ਅਗਾੜੀ ਸੈਲਰ ਵਾਲਾ ਤੇ ਆੜ੍ਹਤੀ ਦੇ ਨਾਲ ਹੀ ਕਿਸਾਨ।
ਕਿਸਾਨਾਂ 'ਚ ਵੀ ਜਾਨ ਹੈ ਨਹੀਂ ਕਿ ਬਿਲਕੁਲ ਕੂ ਕੇ ਖੁਸ਼ ਨਹੀਂ ਕਿ ਰਲ ਮਿਲ ਕੇ ਲੁੱਟ ਹੋਈ ਹੈ, ਜੋ ਇਹ ਸਰਕਾਰ ਦੀ ਨੀਤੀ ਆ ਵੀ ਕਿਸਾਨ ਮਾਰ ਦੇਣੇ, ਰਹਿਣ ਨਹੀਂ ਦੇਣੇ।
ਇਹ ਸਰ ਸਰਕਾਰ ਨੇ ਬੇਲਰ ਕਾਫੀ ਮੁਹੱਈਆ ਕਰਾਏ, ਫਿਰ ਤੁਸੀਂ
ਬੇਲਰ ਵੇਖੋ ਜੀ, ਬੇਲਰ ਸਾਡੇ ਇੱਧਰ ਆਉਂਦਾ ਹੀ ਕੋਈ ਨਹੀਂ। ਪੁਲ ਨਿੱਕਾ ਪੁਲ ਵੇਖ ਕੇ ਮੁੜ ਜਾਂਦੇ ਨੇ। ਸਾਡੇ ਤੱਕ ਤਾਂ ਬੇਲਰ ਅੱਪੜੇ ਹੀ ਨਹੀਂਗੇ।
ਹੂੰ ਹੂੰ।
ਬੇਲਰ ਤਾਂ ਸੜਕ ਦੇ ਨਾਲ ਨਾਲ ਕੰਮ ਕਰਦੇ ਨੇ, ਉਦੋਂ ਪਰਾਂ ਜਾਂਦੇ ਹੀ ਨਹੀਂਗੇ। ਹਾਂਜੀ, ਉਹ ਵੀ 1000 ਰੁਪਈਆ ਕਿੱਲੇ ਦਾ ਮੰਗਦੇ ਨੇ।
ਉਹ ਵੀ 1000 ਰੁਪਈਆ ਕਿੱਲੇ ਦਾ ਮੰਗਦੇ ਨੇ ਸਾਡੇ।
ਮਤਲਬ ਕਹਿਣ ਦਾ ਭਾਵ ਕਿ ਤੁਸੀਂ ਸਰਕਾਰ ਦੇ ਹੁਕਮਾਂ ਦੀ ਪਾਲਣਾ ਕੀਤੀ ਵੀ ਅੱਗ ਨਹੀਂ ਲਾਈ, ਤੇ ਉਹਦਾ
ਅਸੀਂ ਕੀਤੀ ਆ, ਪਰ
ਤਿੰਨ ਸਾਲ ਤੋਂ।
ਜਿਹੜਾ ਖਮਿਆਜਾ ਤੁਹਾਨੂੰ ਭੁਗਤਣਾ ਪੈ ਰਿਹਾ।
ਸਾਡਾ ਨੁਕਸਾਨ ਹੋ ਰਿਹਾ, ਸਾਨੂੰ ਖਮਿਆਜਾ ਉਹਦਾ ਭੁਗਤਣਾ ਪੈਣ ਡਿਆ ਜੀ। ਨੁਕਸਾਨ ਸਾਡਾ ਕਾਫੀ ਹੋ ਰਿਹਾ। ਵੇਖੋ, 3-4 ਕਿੱਲੇ ਪੈਲੀ ਖਰਾਬ ਹੀ ਹੋ ਚਲੀ ਆ।
ਕੀ ਮੰਗ ਕੀ ਹੁਣ ਤੁਹਾਡੀ ਸਰਕਾਰ?
ਮੰਗ ਇਹ ਹੈ ਵੀ ਸਰਕਾਰ ਸਾਨੂੰ ਜਾਂ ਤੇ ਇਹਦਾ ਹੁਣ ਕਣਕ ਦਾ ਮੁਆਵਜ਼ਾ ਦੇਵੇ ਤੇ ਜਾਂ ਕੋਈ ਪਰਾਲੀ ਦਾ ਮੁਆਵਜ਼ਾ ਦੇ, ਜਿਹਦੇ ਨਾਲ ਪਰਾਲੀ ਇਕੱਠੀ ਕਰਕੇ ਬਾਹਰ ਬੰਨੇ ਤੇ ਲਾਈ ਜਾਵੇ ਤੇ ਸਾਡੀ ਫਸਲ ਤੇ ਖਰਾਬ ਨਾ ਹੋਵੇ। ਸਰਕਾਰ ਆਪ ਉੱਥੇ ਬੈਸੀ ਵੇਸਲੀ ਹੋ ਰਹਿੰਦੀ ਆ, ਲੋਕਾਂ ਕੋਲ ਵੋਟਾਂ ਪਵਾ ਕੇ ਤਾਂ ਲੋਕਾਂ ਦਾ ਗਲ ਘੁੱਟੀ ਜਾਂਦੀ ਆ। ਇਹਦੇ ਤਾਂ ਅਸੀਂ ਤਾਂ ਮੰਨਾਂਗੇ ਸਾਰਾ ਸਰਕਾਰ ਦਾ ਹੀ ਕਸੂਰ ਆ। ਸਰਕਾਰ ਕੋਈ ਹੱਲ ਤਾਂ ਕਰੇ, ਸਾਨੂੰ ਪਰਾਲੀ ਦਾ ਮੁਆਵਜ਼ਾ ਤਾਂ ਅਸੀਂ ਬੰਨੇ ਤੇ ਢੇਰੀਆਂ ਲਵਾ ਦਾਂ ਇਕੱਠੀਆਂ ਕਰਕੇ। ਸਾਨੂੰ ਤੇ ਝੋਨੇ ਦੇ ਪੈਸੇ ਨਹੀਂ ਪੂਰੇ ਮਿਲਣੇ ਤੇ ਪਰਾਲੀ ਦਾ ਸਾਨੂੰ ਕੀ ਦੇਣਾ ਇਹਨਾਂ। ਤੇ ਹੁਣ ਸਾਡੀ ਕਣਕ ਮਰ ਗਈ, ਅਸੀਂ ਕਿੱਧਰ ਨੂੰ ਜਾਵਾਂਗੇ ਜੀ?
ਹਾਂਜੀ ਭਾਜੀ, ਅੱਜ ਤੁਸੀਂ ਕਣਕ ਮੁਆਇਨਾ ਕੀਤਾ, ਕਣਕ ਦਾ ਗੁਲਾਬੀ ਸੁੰਡੀ ਪਈ ਹੈ, ਕੀ ਇਹਦੇ ਰੋਕਥਾਮ ਲਈ ਕੀ ਪ੍ਰਬੰਧ ਨੇ ਤੇ ਕੀ ਪੂਰਾ ਦੱਸੋ ਜੀ।
ਅੱਜ ਸਾਡੇ ਕੋਲ ਪਿੰਡ ਸ਼ਾਹਪੁਰ ਜਾਜਨ ਦੇ ਕਿਸਾਨ ਬਲਵਿੰਦਰ ਸਿੰਘ ਹੁਣਾਂ ਟੈਲੀਫੋਨ ਤੇ ਸਾਨੂੰ ਦੱਸਿਆ ਕਿ ਮੇਰੇ ਖੇਤ ਵਿੱਚ ਕਣਕ ਨੂੰ ਗੁਲਾਬੀ ਸੁੰਡੀ ਦਾ ਹਮਲਾ ਹੋਇਆ। ਮੌਕੇ ਤੇ ਆਣ ਕੇ ਮੁਆਇਨਾ ਕੀਤਾ ਗਿਆ ਤਾਂ ਵੇਖਿਆ ਗਿਆ ਕਿ ਵਾਕਈ ਗੁਲਾਬੀ ਸੁੰਡੀ ਨਾਲ ਕਣਕ ਦਾ ਕਾਫੀ ਨੁਕਸਾਨ ਹੋ ਚੁੱਕਾ। ਸੋ ਹੁਣ ਇਹਨਾਂ ਨੂੰ ਅਸੀਂ ਕਲੋਰਪੈਰੀਫਾਸ ਦੀ ਸਿਫਾਰਿਸ਼ ਕੀਤੀ ਹੈ, 1 ਲੀਟਰ ਕਲੋਰਪੈਰੀਫਾਸ ਨਾਲ ਸਪਰੇਅ ਕਰ ਦੇਣ ਤਾਂ ਜੋ ਸੁੰਡੀ ਤੇ ਕੰਟਰੋਲ ਪਾਇਆ ਜਾ ਸਕੇ। ਤੇ ਬਾਕੀ ਵੇਖਿਆ ਗਿਆ ਕਿ ਕਣਕ ਜਿੱਥੋਂ ਕੱਟੀ ਆ ਸੁੰਡੀ ਨੇ ਤੇ ਕਾਫੀ ਫਟਾਰਾ ਕਰ ਰਹੀ ਆ, ਤੇ ਜੇ ਸਪਰੇਅ ਨਾਲ ਪ੍ਰੋਪਰ ਕੰਟਰੋਲ ਹੋ ਜਾਏਗੀ। ਤੇ ਕਿਸਾਨ ਵੀਰ ਨੂੰ ਅਪੀਲ ਆ ਵੀ ਡਰਨ ਦੀ ਲੋੜ ਨਹੀਂ, ਤੇ ਇੱਕ ਸਪਰੇਅ ਕਰ ਦਿਓ ਤਾਂ ਰੋਕਥਾਮ ਹੋ ਜਾਏਗੀ।
ਨਹੀਂ ਸਰ, ਜਿਸ ਤਰ੍ਹਾਂ ਮਤਲਬ ਸਰਕਾਰਾਂ ਨੂੰ ਕਿਹਾ ਜਾਂਦਾ ਕਿ ਅਸੀਂ ਪਰਾਲੀ ਮਤਲਬ ਜਿਹੜੇ ਬੇਲਰ ਮੁਹੱਈਆ, ਉਹ ਕਹਿੰਦੇ ਬੇਲਰ ਨਹੀਂ ਇੱਥੇ ਤੱਕ ਪਹੁੰਚੇ, ਅਸੀਂ ਅੱਗ ਵੀ ਨਹੀਂ ਲਾਈ, ਪਰ ਜਿਹੜਾ ਕਿਸਾਨਾਂ ਨੂੰ ਜਿਹੜਾ ਨੁਕਸਾਨ ਹੋ ਰਿਹਾ ਉਹਦੀ ਭਰਪਾਈ ਕੌਣ ਕਰੇਗਾ ਜੀ?
ਇਹ ਬੇਲਰਾਂ ਦੀ ਜਿਹੜੀ ਸਮੱਸਿਆ ਉਹ ਇੱਥੇ ਨਾ ਇਹ ਇੱਕ ਪੁਲ ਆ ਕਿਰਨ ਵਾਲਾ ਵੱਜਦਾ, ਉਹ ਤੇ ਪੁਲ ਜਿਹੜਾ ਤੰਗ ਹੋਣ ਕਾਰਨ ਉਹਨਾਂ ਦੀ ਟਰਾਲੀਆਂ ਟਰਾਂਸਪੋਰਟੇਸ਼ਨ ਨਹੀਂ ਲੰਘਦੀ, ਇਸ ਕਰਕੇ ਬੇਲਰ ਇੱਥੋਂ ਤੱਕ ਨਹੀਂ ਆ ਸਕੇ। ਸੋ ਉਹ ਜਿਹੜੀ ਆ ਗਰਾਊਂਡ ਲੈਵਲ ਤੇ ਉਹ ਸਮੱਸਿਆ ਹੈਗੀ।